ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਬੂਟਾ ਮੰਡੀ ਦੇ ਵਿੱਚ, ਜਿੱਥੇ ਪੰਜਾਬੀਆਂ ਉੱਤੇ ਜਿਹੜਾ ਪ੍ਰਵਾਸੀਆਂ ਨੇ ਹਮਲਾ ਕੀਤਾ ਹੈ। ਮੌਕੇ ਤੇ ਖੜੇ ਪੰਜਾਬੀ, ਗੱਲਬਾਤ ਕਰਾਂਗੇ। ਕੀ ਗੱਲਬਾਤ ਹੋਈ ਜੀ?
ਭਾਜੀ, ਕੁਛ ਨਹੀਂ, ਮੇਰਾ ਨਾਮ ਕਾਸ਼ਦੀਪ ਹੈ।
ਹੂੰ।
ਤਾਂ ਮੈਂ ਨਾ ਪਾਣੀ ਤੋਂ ਬੋਲਿਆ, ਗਟਰ 'ਚ ਪਾਣੀ, ਮੈਂ ਕਿਹਾ ਹੱਥ ਪਾ ਕੇ ਕੱਢ ਦੋ, ਹਨਾ।
ਜਗ੍ਹਾ।
ਇਹਨਾਂ ਨੇ ਦੋਨਾਂ ਨੇ, ਇਹ ਬੋਲ ਅੰਦਰੋਂ ਆਇਆ ਮਿੰਟੋ ਮਿੰਟ ਹੀ, ਹਨਾ।
ਹੂੰ
ਇਹਨਾਂ ਨੇ ਮੇਰੇ ਤੇ ਹਮਲਾ ਕੀਤਾ। ਮੇਰੀ ਯਾਰ ਟੀ-ਸ਼ਰਟ ਕੋਲੋਂ ਫੜੀ ਹੈ ਨਾ, ਮੈंने ਵੀ
ਹੂੰ
ਇਹਨਾਂ ਨੇ ਸਰ ਥੱਲੇ ਲਿਆ ਹੋਇਆ ਸੀ ਮੇਰੇ ਘਰ ਵਾਲੇ ਨੂੰ।
ਪਕੜਾ ਇਸਕੋ। ਇਹਨਾਂ ਦੋਨਾਂ ਜਣੇ ਪੈ ਗਏ ਮੇਰੇ ਦੋਨੇ
ਤੁਸੀਂ ਤੁਸੀਂ ਛੁਡਾ ਰਹੇ ਸੀ?
ਮੈਂ ਮੈਂ ਘਰ ਵਾਲੀ, ਮੇਰੇ ਘਰ ਵਾਲਾ ਆ।
ਜਣੇ, ਇਹ ਛਡਾ ਰਹੇ ਸੀ।
ਕੀ ਹੋਇਆ ਕੀ ਸੀ ਸਾਰਾ?
ਹੋਇਆ ਕੁਛ ਨਹੀਂ, ਪਾਣੀ ਤੋਂ ਗੱਲ ਹੋਈ ਸੀ ਕਿ ਪਾਣੀ ਕਹਿੰਦਾ, ਪਾਣੀ ਕਹਿੰਦਾ ਮਾਰਾ ਠੇਕਾ ਲਿਆ ਹੁਆ ਹੈ। ਉਹਨੇ ਕਹਿਤਾ ਠੇਕਾ ਕੀ, ਸਭ ਤੁਹਾਡੇ ਬੱਚੇ ਤੁਹਾਡੇ ਵੀ ਬੱਚੇ ਆ, ਹਨਾ, ਵੀ ਤੁਸੀਂ ਕੱਢੋ ਪਾਣੀ।
ਹੂੰ ਹੂੰ
ਇਹਨੇ ਇਦਾਂ ਕਰਕੇ ਐ ਕਰਦਾ, ਕਹਿੰਦਾ ਹਾਂ ਤੂੰ ਕੀ ਕਰੂੰਗਾ? ਉਹਨੂੰ ਕਹਿੰਦਾ ਹਾਂ ਤੂੰ ਕੀ ਕਰੂੰਗਾ, ਢਾਈ ਤੇ ਚ ਸਾਹ, ਤੂੰ ਕਾਹਤੇ ਇਦਾਂ ਬੋਲਦਾ, ਹਨਾ?
ਅੱਛਾ। ਹੂੰ
ਠੀਕ ਆ। ਇਹ ਬਾਅਦ ਚ ਇਹਨੇ ਇੱਥੋਂ ਫੜ ਲਿਆ, ਇਹਨੇ ਮੈਨੂੰ ਇੱਥੋਂ ਫੜ ਲਿਆ ਗਲੇ ਤੋਂ, ਆਹ ਵਾਲੀ ਚੀਜ਼ ਤੋਂ।
ਹੂੰ ਹੂੰ ਹੂੰ
ਇਹਨੇ ਬਾਅਦ ਚ ਛਡਾਇਆ, ਕਹਿੰਦਾ ਮੇਰੀ ਜਨਾਨੀ ਨੂੰ ਨਹੀਂ ਹੱਥ ਪਾਉਣਾ ਹੈਗਾ।
ਨਹੀਂ, ਤੁਹਾਨੂੰ ਵੀ ਫੜ ਲਿਆ ਸੀ ਇਹਨੇ?
ਮੈਨੂੰ ਫੜਿਆ ਇਹਨਾਂ ਨੇ ਇੱਥੋਂ,
ਭਾਬੀ, ਉਹ ਭਾਬੀ ਹੁਣੀ ਵੀ ਸੀ, ਉਹਨਾਂ ਨੇ
ਹੂੰ
ਮੇਰੀ ਭਾਬੀ ਨੇ ਆਣ ਕੇ
ਛਡਾਇਆ ਮੈਨੂੰ।
ਨਹੀਂ, ਝਗੜਾ ਸਾਰਾ ਪਾਣੀ ਦਾ ਹੋਇਆ ਸੀ ਸਾਰਾ?
ਮੈਨੂੰ ਛਡਾਇਆ। ਪਾਣੀ ਤੋਂ ਹੀ ਹੋਈ ਸੀ ਸਾਰੀ ਗੱਲ।
ਅੱਗੇ ਵੀ ਹੁੰਦਾ ਰਿਹਾ ਤੁਹਾਡੇ ਇਹਦੇ ਨਾਲ?
ਅੱਗੇ ਨਹੀਂ ਹੁੰਦਾ ਹੈਗਾ।
ਅੱਗੇ ਵੀ ਹੋਇਆ ਹੈ।
ਆਰੀ ਨਾ ਮੇਰੇ ਘਰ ਦੇ ਇੱਥੇ ਸਿਰ 'ਚ ਮਾਰੀ।
ਆਰੀ ਦਾ ਮਾਰਿਆ ਇੱਥੇ ਆ ਦੇ
ਅੱਛਾ, ਤੁਹਾਡੇ ਆਰੀ ਦੇ ਨਾਲ ਹਮਲਾ ਹੋਇਆ। क्या बात क्या हुए थे आप?
तलवार निकाला था ना इन्होंने, तलवार पूरा लंबी निकाल के तलवार निकाला इन्होंने,
ਉਹਨੇ ਬਾਅਦ ਚ ਕੱਢੀ, ਪਹਿਲਾਂ ਤੂੰ ਲੈ ਕੇ ਆਇਆ।
अच्छा, इन्होंने तलवार निकाली थी।
इन्होंने तलवार निकाला पूरा लंबी सी।
ਪਹਿਲਾਂ ਇਹਨਾਂ ਨੇ ਆਰੀ ਕੱਢੀ ਸੀ।
एक एक करके सुनो दो।
मैं इसको मना कर रहा था, भैया देख जाने दे, हाथ में जोड़ रहा था इसका, तलवार निकाल दिया तुरंत ही।
ਹੱਥ ਤਾਂ ਤੂੰ ਜੋੜੇ ਨਹੀਂ, ਤੂੰ ਤਾਂ ਬਦਮਾਸ਼ ਬਣਦਾ ਸੀਗਾ।
अच्छा, तलवार निकाल लिया था, तो
ਫੋਟੋ ਦਿਖਾ
तलवार निकालता है।
क्यों आपने क्यों बोला था पानी
ਸਾਰਾ
मैं यहाँ का हूँ नहीं,
पा...
ਸਾਰੇ ਫੋਨ 'ਚ ਫੋਟੋ ਏ,
मैं तो यूपी का हूँ।
हम्म हैं?
तलवार निकाल के तुरंत ये दिखाता है कि मैं तलवार काट
ਉਹ ਸਾਡੇ ਕੋਲ ਤਲਵਾਰ ਹੀ ਹੈ
तो ये
दूंगा।
ਨਹੀਂ।
कपड़े कैसे फटे तेरे, ये वाले, ये कपड़े?
ਇਹ ਆਪ ਹੀ ਪਾੜੀ, ਇਹ ਆਪ ਹੀ ਪਾੜੀ ਇਹਨਾਂ ਨੇ।
ਇੱਥੋਂ ਚੰਗਾ ਭਲਾ ਗਿਆ ਇੱਥੋਂ।
ਅੱਛਾ, ਚੰਗਾ ਭਲਾ ਗਿਆ ਇੱਥੋਂ।
ਹਾਂਜੀ, ਇੱਥੋਂ ਚੰਗਾ ਭਲਾ ਗਿਆ। ਕੈਮਰਾ, ਸੀਸੀਟੀਵੀ ਕੈਮਰਾ ਲੱਗਾ ਆ।
ਇੱਕ ਮਿੰਟ ਯਾਰ, ਇੱਕ
ਇਹ ਝੂਠ ਬੋਲ ਰਿਹਾ। ਇਹਨੇ ਆਰੀ ਰੱਖੀ ਹੋਈ ਸੀ ਉਹਦੀ ਧੌਣ ਤੇ। ਅਸੀਂ ਮੌਕੇ ਤੇ ਆ ਕੇ ਇਹਨੂੰ ਛੁਡਾਇਆ। ਤਲਵਾਰ ਉਸਨੇ ਨਹੀਂ ਰੱਖਾ, ਅੰਦਰ ਸੇ ਉਹ ਲੜਕਾ ਲੈ ਕੇ ਇਹ ਲੜਕਾ ਲੈ ਕੇ ਗਿਆ, ਉਹ ਨੇਰੇ ਸੱਟਾ ਸੁੱਟਾ ਲਾ ਕੇ ਇੱਧਰ ਭੇਜਿਆ ਇਹਨੂੰ।
ਹੂੰ ਬੱਚਾ ਪਰੇ ਕਰ, ਬੱਚਾ ਪਰੇ ਕਰ। ਏਦਾਂ। ਅੱਛਾ, ਇਧਰੋਂ ਸਹੀ ਗਿਆ ਵਾ।
ਹਾਂਜੀ, ਇਧਰੋਂ ਕੈਮਰੇ ਲੱਗੇ, ਤੁਸੀਂ ਕੈਮਰੇ ਚੈੱਕ ਕਰਾ ਸਕਦੇ। ਇਧਰੋਂ ਇਧਰੋਂ ਬਿਲਕੁਲ ਸਹੀ ਗਿਆ ਇਹ। ਚੰਗੇ ਭਲੇ ਦੋਨੀ ਭਰਾ ਗਏ, ਇਹ ਦੋਨੀ ਭਰਾ ਇਹਨੂੰ ਪੈ ਗਏ ਇਕੱਲੇ ਨੂੰ ਦੇ ਕੇ।
ਹੂੰ
ਅਸੀਂ ਸਾਹਮਣੇ ਆ ਕੇ ਵਿੱਚ ਪੈ ਕੇ ਛੁਡਾਇਆ ਮੁੰਡੇ ਨੂੰ। ਇਹਨਾਂ ਨੇ ਮੁੰਡੇ ਨੂੰ ਮਾਰ ਦੇਣਾ ਸੀ।
ਹੂੰ
ਇਹਨਾਂ ਦਾ ਪ੍ਰਵਾਸੀਆਂ ਦਾ ਕੋਈ ਨਹੀਂ ਪਤਾ।
ਸਾਹਮਣੇ ਆਓ ਯਾਰ।
ਅੱਗੇ ਸਾਡਾ ਮੁੰਡਾ ਮਾਰ ਦਿੱਤਾ ਪੰਜਾਬੀਆਂ ਨੇ ਇਹਨਾਂ ਨੇ। ਇਹ ਕਿਸੇ ਦੇ ਸਗੇ ਨਹੀਂ, ਇਹਨਾਂ ਨੂੰ ਅੱਗ ਲਾ ਕੇ ਫੂਕ ਦੇਣਾ ਚਾਹੀਦਾ ਇਹਨਾਂ ਨੂੰ ਭਈਆਂ ਨੂੰ ਇੱਥੇ।
ਕਿੱਦਾਂ ਦੇਖਦੇ ਹੋ ਹਲੇ ਹੁਸ਼ਿਆਰਪੁਰ ਦੇ ਵਿੱਚ ਮਾਹੌਲ ਠੰਡਾ ਨਹੀਂ ਹੋਇਆ?
ਹਾਂਜੀ, ਇਹਨਾਂ ਨੂੰ ਠੰਡਾ ਨਹੀਂ ਹੋਇਆ। ਇਹਨਾਂ ਦਾ ਤਾਂ ਬਦੋ ਬਦੀ ਵੱਧਦਾ ਜਾਂਦਾ ਆ।
ਹੂੰ
ਇਹਨਾਂ ਨੇ ਦੋਨਾਂ ਭਰਾਵਾਂ ਨੇ ਫੜਿਆ
ਕੈਮਰੇ ਚੈੱਕ ਕਰਾ ਦਿੰਦੇ ਭਾਜੀ ਤੁਹਾਨੂੰ।
ਹੂੰ ਕੀ ਤੁਸੀਂ ਪਿੰਡ ਦੇ ਪਿੰਡ ਦੇ ਸਾਰਿਆਂ ਨੇ ਛੁਡਾਇਆ ਵਾ?
ਇਹਨਾਂ ਨੇ। ਹਾਂਜੀ, ਅਸੀਂ ਛੁਡਾਇਆ ਜੀ।
ਉਹ ਕਹਿੰਦੇ ਇਹਨਾਂ ਨੇ ਵੀ ਤਲਵਾਰ ਕੱਢੀ, ਇਹਨਾਂ ਨੇ ਤਲਵਾਰ ਕੱਢ ਲਈ ਮਾਰਨ ਲਈ।
ਇਹ ਇਹ ਡੰਡਾ ਲੈ ਕੇ ਆਈ ਮਾਰਨ ਨੂੰ, ਡੰਡਾ ਲੈ ਕੇ ਇਹ ਆਈ ਮਾਰਨ ਨੂੰ।
ਹੂੰ ਭਾਜੀ, ਕੱਢੀ ਸੀ ਤਲਵਾਰਾਂ ਇਹਨਾਂ ਨੇ?
ਤਲਵਾਰ ਨਹੀਂ ਕੱਢੀ ਇਹਨਾਂ ਨੇ, ਫੜਿਆ ਸੀ, ਇਹਦੇ ਗਰਦਨ ਤੇ ਰੱਖੀ ਛੁਰੀ। ਇਹ ਇਹਦੇ ਮੁੰਡੇ ਤੇ। ਅਸੀਂ ਆਹ ਦੇਖੋ, ਆਹ ਬੰਦਾ ਲੈ ਕੇ ਗਿਆ।
ਬਿਲਕੁਲ, ਬੂਟਾ ਪਿੰਡ ਦੇ ਵਿੱਚ ਭਾਰੀ ਹੰਗਾਮਾ ਹੋ ਰਿਹਾ ਹੈ। ਦੇਖੋ ਜੀ ਤਸਵੀਰਾਂ ਦੇ ਵਿੱਚ, ਜਿੱਥੇ ਪ੍ਰਵਾਸੀਆਂ ਨੇ ਜਿਹੜਾ ਪੰਜਾਬੀਆਂ ਨੂੰ ਕੁੱਟਿਆ ਤੇ ਪ੍ਰਵਾਸੀ ਵੀ ਮੌਕੇ ਤੇ ਪਹੁੰਚ ਚੁੱਕੇ ਇਸ ਜਗ੍ਹਾ ਦੇ ਵਿੱਚ, ਬੂਟਾ ਪਿੰਡ ਦੇ ਵਿੱਚ।
ਲੈ ਕੇ ਗਿਆ ਭਾਜੀ।
ਅੱਗੇ ਕਰ, ਅੱਗੇ ਕਰ, ਅੱਗੇ ਕਰ। ਬਿਲਕੁਲ ਦੇਖੋ, ਥੱਪੜਾ ਥੱਪੜੀ ਹੋ ਰਹੀ ਹੈ ਜਗ੍ਹਾ ਦੇ ਉੱਤੇ। ਨਹੀਂ ਨਹੀਂ, ਤੁਸੀਂ ਮਾਰਦੇ ਕਿਉਂ ਪਏ ਹੋ? ਨਹੀਂ, ਤੁਸੀਂ ਮਾਰਦੇ ਕਿਉਂ ਪਏ ਹੋ? ਨਹੀਂ, ਮਾਰਦੇ ਕਿਉਂ ਪਏ ਤੁਸੀਂ?
ਆਪ ਦੇਖੋ ਜੀ।
ਨਹੀਂ, ਤੁਸੀਂ ਸਾਹਮਣੇ ਕੈਮਰੇ ਸਾਹਮਣੇ ਤੁਸੀਂ ਖੁਦ ਹੀ ਮਾਰਨ ਲੱਗ ਗਏ ਉਹਨਾਂ ਨੂੰ।
सब लोग मारे हैं। वो अभी आंटी अभी जाके मेरे घर वालों को मारे
देख भाई,
क्या हुआ?
हैं, घर वालों को भी मारे हैं, ये लोग मारे हैं, खुद मारे हैं, छुड़ाए नहीं, ये लोग मार रहे थे,
सामने टिक्का लगा के आ रहे, अभी विश्वकर्मा पूजा अपना और सामने उत्थे लगे आ। आपा लाए थे भाई पहिया, आपा घर के कहता चल बैठ के पीते हैं, आपा ये घर बैठा है।
मेरे घर वालों की तरफ से मार रहे थे।
उसके बाद आप बहन आई, मुझे कहती भाई कितने गया
ਤੂੰ ਲੈ ਕੇ ਗਿਆ, ਤੂੰ ਘਰੋਂ ਚੰਗਾ ਭਲਾ
हैं?
कितने गया, मैं मुंडा लेके आया था छोड़ने, अगले कहते चल पैंट पीते, बच्चा नहीं अच्छा
हम्म नहीं, वो कह रहे कि इधर से सही गए, बाद में कपड़े पाड़ के आ गए आप लोग।
कपड़े देखो, कपड़े कपड़े भाई
मारे थे ये लोग, ये लोग मारे थे।
ਅੱਛਾ, ਇਹਨੇ ਇਹਨੇ ਸਲਾਹ ਦਿੱਤੀ ਸਾਰੀ।
नहीं जी नहीं जी नहीं, मैं मम्मी कसम खा के बोल रहा हूँ, आपा नहीं
ਇਹਨੇ ਸਲਾਹ ਦਿੱਤੀ ਆ। ਇਹ
ਮੰਮੀ ਕਸਮ, ਤੂੰ ਤੁਸੀਂ ਤਾਂ ਸਾਡਾ
बोले जी।
ਉਹ ਕਹਿੰਦਾ ਮੰਮੀ ਦੀ ਕਸਮ।
ਪੰਜਾਬ ਤੁਸੀਂ ਸਾਡਾ ਪੰਜਾਬੀਆਂ
बहन जी बहन जी
ਅੱਛਾ,
ਦਾ ਮੁੰਡਾ ਮਾਰ ਦਿੱਤਾ, ਤੁਸੀਂ ਉੱਥੇ ਵੀ ਕਸਮ ਖਾ ਕੇ ਮੁੱਕਰ ਗਏ।
नहीं आप
ਤੁਹਾਡੇ ਭਈਆਂ ਦਾ ਇਤਬਾਰ ਕਰਨਾ ਚਾਹੀਦਾ? ਤੁਸੀਂ ਤਾਂ ਡੁਬਲੀ ਡੁਬਲੀ ਦੇ ਆਧਾਰ ਕਾਰਡ ਕਰਿਆ ਕਾਂਡ ਕਰਕੇ ਇੱਥੇ ਬਸ ਜਾਂਦੇ ਭਈਆ।
बहन जी बहन जी आपा आपा उत्थे किथे
ਤੁਸੀਂ ਤਾਂ ਸਾਡਾ ਪੰਜਾਬ ਹੀ ਸਾਂਭ ਲਿਆ।
ਇੱਧਰ ਕੋਈ
ਸਾਡਾ ਛੋਟਾ ਜਿਹਾ ਬੱਚਾ ਮਾਰਤਾ ਪੰਜਾਬੀਆਂ, ਤੁਹਾਡੇ ਤੇ ਇਤਬਾਰ ਕਰਨਾ ਚਾਹੀਦਾ?
बहन जी आपा उत्थे किथे गए, मैं मानता बच्चा।
ਸਾਡੇ ਪੰਜਾਬੀਆਂ ਦੀ ਗਲਤੀ ਆ, ਤੁਹਾਨੂੰ ਇੱਥੇ ਪਨਾਹ ਦਿੰਦੇ ਆ।
आप ऐसे मारो जी ना, ऐसे मारे थे ये लोग भी
ਨਹੀਂ ਕਿ ਆਧਾਰ ਕਾਰਡ ਲਏ ਹੋਏ ਆ ਜਿੱਥੇ ਕਿਰਾਏ ਤੇ ਰਹਿ ਰਹੇ ਲੋਕ ਆ।
ਨਹੀਂ ਭਾਜੀ, ਸਾਨੂੰ ਨਹੀਂ ਪਤਾ
ये लोग हल्के
ਬੱਚਾ ਨਾ ਬੱਚਾ ਹੁੰਦਾ
ਕਿਹੜੇ ਨਹੀਂ ਲਏ
किरपान से मार रहे थे,
ਬੱਚਾ
ਆਧਾਰ ਕਾਰਡ, ਇਹਨਾਂ ਦਾ ਕੋਈ ਆਧਾਰ
ये लोग हल्के मारे थे। वो आंटी
नहीं, आपने डंडा निकाला था, वो कह रहे डंडा आपने भी निकाला।
ਕਾਰਡ ਪਤਾ ਨਹੀਂ ਸੀ।
बाबूजी नहीं, मेरे मुंडे का कसम ये है बाबूजी, ये देखिए, ये मेरे मुंडे का कसम है।
ਉਹਦੇ ਸਿਰ 'ਚ ਗੋਲੀ ਲੱਗੀ ਸੀ ਇੰਨਾ ਮੋਟਾ।
मेरा घर वाला बोला कि बोला साफ करने के लिए तू साफ कर दे, वो चपेट मारा, बोला फिर तलवार काट दिया, बोलता है
ਇਹਨੇ ਤੁਸੀਂ ਬੰਦੇ ਖੜਾ ਆ।
ਇਹਨੇ ਵੀ ਮਾਰਿਆ?
मैं मार दूंगा।
आपने क्यों मारा उसको?
हमको मारे थे कोई यहाँ पे बाहर देख लीजिए, यहाँ पे बाहर बाहर देखे घींच लिया।
ਤੇਰਾ ਕੁਛ ਨਹੀਂ ਮਾਰਿਆ ਤੈਨੂੰ ਕੁਛ ਨਹੀਂ
पकड़ के जीत दिए। पहले इसी ने ये भी मारी, ये भी मारी हमको आंटी भी।
ਤੁਸੀਂ ਇੱਥੇ ਮਹੱਲੇ ਦੇ ਹੀ ਹੋ, ਮਹੱਲੇ ਦੇ ਹੀ ਹੋ। ਕੀ ਹੋਇਆ ਕੀ ਸੀ ਸਾਰਾ ਪਤਾ ਤੁਹਾਨੂੰ ਸਾਰਾ? ਉਹ ਕਹਿ ਰਹੇ ਕਿ ਉਹਨਾਂ ਨੇ ਕ- ਕਿਰਪਾਨ ਕੱਢ ਲਈ ਹੈ ਤੇ ਉਹਨੇ ਡੰਡਾ ਕੱਢ ਲਿਆ ਹੈ।
ਕਿਸੇ ਨੇ ਕਿਰਪਾਨ ਨਹੀਂ ਕੱਢੀ।
ਭਾਜੀ, ਅਸੀਂ ਲੇਟ ਆਏ ਆ। ਇਸ ਗੱਲ ਬਾਰੇ ਤਾਂ ਸਾਨੂੰ ਕੋਈ ਨੌਲੇਜ ਨਹੀਂ, ਪਰ ਇੱਕ ਗੱਲ ਹੈ ਕਿ ਇਹਨਾਂ ਨੇ ਗੰਦਗੀ ਇੰਨੀ ਮਚਾਈ ਹੋਈ ਹੈ ਨਾ ਜਿਹਦਾ ਕੋਈ ਜਿੰਨਾ ਮਰਜ਼ੀ ਇਹਨਾਂ ਨੂੰ ਕਹਿ ਲਓ
ਇਸ ਇਲਾਕੇ ਦੇ ਵਿੱਚ। ਹੁਣ ਤੇ ਪਿੰਡਾਂ ਦੇ ਵਿੱਚ ਵੀ ਮਤੇ ਪਾਸ ਹੋ ਗਏ ਹੋਏ ਆ ਕਿ ਇਦਾਂ ਪ੍ਰਵਾਸੀਆਂ ਨੂੰ ਵਿੱਚ ਜਿਹੜੇ ਇਦਾਂ ਦੇ ਜਿਹੜੇ ਗੰਦ ਪਾ ਰਹੇ ਜਾਂ ਕੋਈ ਝਗੜਾ ਕਰ ਰਹੇ ਆ।
ਦੁੱਬਰ ਹੈ, ਇੱਥੋਂ ਨਿਕਲਣਾ ਦੁੱਬਰ ਹੈ।
ਤਾਂ ਬਾਹਲੇ ਗੰਦ ਪਾਇਆ ਹੋਇਆ ਆ।
ਹੂੰ
ਗੰਦਗੀ ਇਹਨਾਂ ਦੀ ਇੰਨੀ ਹੈ, ਸਾਰਾ ਦਿਹਾੜੀ ਪਾਣੀ ਇਹਨਾਂ ਦਾ ਚੱਲਦਾ ਰਹਿੰਦਾ। ਬੋਲ ਬੋਲ ਕੇ ਇਹਨਾਂ ਨੂੰ ਜੋ ਮਰਜ਼ੀ ਕਹਿ ਦੋ।
ਇਹ ਕਿੰਨੇ ਕੇ ਕੁਆਟਰ ਜਿੱਥੇ ਰਹਿ ਰਹੇ ਸਾਰੇ ਆ?
ਸਾਨੂੰ ਇਹਦੇ ਬਾਰੇ
ਕਿ ਚ- ਚਾਰ ਕੁਆਟਰ।
ਚਾਰ ਘਰ ਰਹਿ ਰਹੇ ਆ ਸਿਰਫ ਅਸੀਂ, ਚਾਰ ਘਰ। ਦੋ ਘਰ ਪੰਜਾਬੀ ਆ ਤੇ ਦੋ ਤਿੰਨ ਇਹ ਭਈਏ ਆ ਬਸ।
ਹੂੰ ਹੂੰ
ਉਹ ਬੱਕਰਾ ਰਹਿੰਦਾ ਇਹਦਾ ਭਾਣਜਾ, ਸਭ ਤੋਂ ਪਹਿਲਾਂ ਉਹਨੇ ਹੱਥ ਪਾਇਆ ਇਹਨੇ ਮੁੰਡੇ ਨੇ ਇਹਨੇ।
ਹੂੰ ਹੂੰ
ਇਹ ਪਿੱਛੇ ਆ ਕੇ ਮਾਰਿਆ ਇਹਨੇ ਬਾਅਦ।
ਨਹੀਂ, ਉਹ ਤੇ ਇਦਾਂ ਖੜਾ, ਉਹ ਤੇ ਲੱਗ ਹੀ ਨਹੀਂ ਰਿਹਾ ਕਿ ਇਦਾਂ ਗੁੰਡਾਗਰਦੀ ਕੀਤੀ ਉਹਨੇ ਕੋਈ ਇਦਾਂ ਦੀ।
ਕੈਮਰਾ ਲੱਗਾ, ਚੰਗੇ ਭਲੇ ਇੱਥੋਂ ਗਏ ਆ,
ਦੇਖ ਲਓ ਤੁਸੀਂ,
ਹੂੰ
ਠੀਕ ਹੈ ਨਾ?
ਇਹਨਾਂ ਨੇ ਛਡਾਇਆ ਕਿਹਨਾਂ ਨੇ ਛਡਾਇਆ, ਉਹਨਾਂ ਨੂੰ ਪੁੱਛ ਲਓ।
ਸਾਡਾ ਪੰਜਾਬੀਆਂ ਨਾਲ ਇਹਨਾਂ ਨੇ ਮੁੰਡਾ ਮਾਰਿਆ ਆ ਅੱਗੇ ਵੀ, ਇਹ ਹੁਣ ਵੀ ਵਾਰਦਾਤ ਕਰ ਸਕਦੇ। ਇਹਨਾਂ ਤੇ ਕੋਈ ਭਰੋਸਾ ਨਹੀਂ ਕਰ ਸਕਦੇ।
ਇਹਨਾਂ ਦਾ ਕੋਈ ਐਤਬਾਰ ਨਹੀਂ, ਇਹਨਾਂ ਦਾ ਰਾਤ ਨੂੰ ਵੀ ਕਰ ਸਕਦੇ ਆ।
ਸਾਡੀ ਸਰਕਾਰ ਨੂੰ ਇਹੀ ਅਪੀਲ ਹੈ, ਇਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਕੱਢੋ ਭਈਆਂ ਨੂੰ।
ਇਹਨਾਂ ਦਾ ਕੋਈ ਨਹੀਂ, ਬਾਹਰ ਜਾ ਸਕਦੇ ਆ ਘਰ।
ਇਹ ਦੀਦੀ ਉਹਨਾਂ ਨੇ ਮੈਨੂੰ ਛਡਾਇਆ ਏ।
ਨਹੀਂ, ਕਿੱਦਾਂ ਫਿਰ ਐਕਸ਼ਨ ਲਿੱਤਾ ਜਾਊਗਾ ਇਹਨਾਂ ਤੇ ਜੇਕਰ?
ਐਕਸ਼ਨ ਸਰਕਾਰ ਨੂੰ ਲੈਣਾ ਚਾਹੀਦਾ। ਅੱਜ ਇਹਨਾਂ ਨੇ ਹੱਥ ਪਾਇਆ, ਕੱਲ ਨੂੰ ਕੁਝ ਹੋਰ ਵੀ ਕਰ ਸਕਦੇ, ਕੱਲ ਨੂੰ ਬੱਚਿਆਂ ਨੂੰ ਨੁਕਸਾਨ ਹੋ ਸਕਦਾ।
ਉਹ ਬਾਰ-ਬਾਰ ਕਹਿ ਰਹੀ ਹੈ ਕਿ ਤਲਵਾਰ ਕੱਢੀ ਇਹਨੇ, ਤਲਵਾਰ ਕੱਢੀ ਹੈ।
बोला बाहर तो निकाल।
ਨਹੀਂ, ਕੈਮਰੇ ਲੱਗੇ ਹੀ ਹੋਊਗੇ ਜੇ ਤਲਵਾਰ ਕੱਢੀ ਹੈ।
अंदर अपने रूम में चलिए, हम दिखाते हैं आपको।
ਬਲੇਡ ਸੀਗਾ।
चलिए, हम दिखाते हैं आपको बाजी, आप हमको चल को दिखाते हैं।
क्या दिखाना उधर?
ये कानून अपने रूम से निकाल के तलवार बोलता है, तू बाहर निकल, मैं तेरे को काट दूंगा। ये बोला, तुरंत बोला, अगर नहीं मानते मेरा बच्चा है, मुंडा की कसम खाते हैं।
हाँ, ਦਿਖਾਓ ਚਲੋ।
ये मुंडा की कसम खाते हैं।
ਚਲੋ ਕਸਮਾਂ ਨਾ ਖਾਓ ਤੁਸੀਂ, ਕਸਮਾਂ ਨਾ ਖਾਓ, ਕਸਮਾਂ ਨਾ ਖਾਓ।
ये तलवार निकाल के काटने जा रहा था, इसीलिए हम भेजे हैं।
ਖਾ ਲੈਂਦੇ ਆ ਤੁਸੀਂ ਤਾਂ।
इसीलिए हम भेजे। ये हमको भी एक
ਇਹ ਬਿਲਕੁਲ ਬੂਟਾ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਇੱਕ ਪਾਸੇ ਪੰਜਾਬੀ ਹੈ ਤੇ ਦੂਸਰੇ ਪਾਸੇ ਜਿਹੜੇ ਪ੍ਰਵਾਸੀ ਖੜੇ ਆ। ਇਹ ਕਾਫੀ ਵਿਵਾਦ ਹੋ ਰਿਹਾ, ਦੋਨੋਂ ਪੱਖ ਆਮੇ ਸਾਹਮਣੇ ਆ।
तुरंत मार रहे थे थप्पड़ ने, इसी तरह ये लोग मार रहे थे, ये लोग सारे लोग मार रहे थे हमको। अभी आंटी
ਹੈਗੀ ਹੈ, ਦਿਖਾ ਦੋਗੇ?
ਫੋਟੋ ਦਿਖਾ, ਫੋਟੋ ਦਿਖਾ ਸਾਸ।
ਅੱਛਾ, ਤੁਸੀਂ ਦੇਖਿਆ ਸਾਰਾ?
ਹਾਂਜੀ, ਇਹਨੇ ਆਰੀ ਖੁਦ ਰੱਖੀ ਹੋਈ ਨੇ।
ਕੀ ਕਹਿੰਦਾ ਕੀ ਸੀ ਜਦੋਂ ਆਰੀ ਰੱਖੀ ਹੈ?
ਮੈਂ ਮੈਂ ਇਹਨੂੰ ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਛੱਡ ਦਿਓ। ਇਹਨਾਂ ਨੇ ਫੜਿਆ ਹੋਇਆ ਸੀ ਮੁੰਡੇ ਨੂੰ ਏਦਾਂ ਪੂਰਾ ਲੱਤਾਂ 'ਚ ਲਿਆ ਹੋਇਆ।
ਕੱਢਿਆ ਸੀ।
ਅੱਛਾ, ਥੱਲੇ ਦਬਾਇਆ ਹੋਇਆ ਸੀ ਮੁੰਡੇ ਨੂੰ। ਤੁਸੀਂ ਇਕੱਲੇ ਹੀ ਭਾਜੀ ਉਸ ਵੇਲੇ?
ਇਕੱਲੇ ਸੀ ਭਾਜੀ ਉਸ ਟਾਈਮ।
ਉਹਨੇ ਤੋੜ ਫੜੀ।
नहीं बाबू, ये लोग सारे थे, ये लोग सारे थे, ये भी भैया थे। पूछ लीजिए कि ये कानवा थे, ये लोग सब लोग जाके मार रहे थे। ये लेके खड़ा थे, ये जब लेके गए थे वो पूजा करने के लिए जा रहे थे, वो पूजा करने के लिए जा रहे थे।
ਕਿੱਥੇ ਗਿਆ ਉਹ?
अंदर कमरे में गए हैं। वो पूजा करने के लिए जा रहे थे, ये तलवार निकाल
हाँ जी।
ਅਸੀਂ ਕਿਹਾ ਚਲੋ ਛੱਡ ਦੋ, ਜੋ ਹੋ ਗਿਆ ਨਾ ਵੀ ਮਾੜੀ ਮੋਟੀ ਤੁਹਾਡੀ ਗੱਲ ਹੋਈ ਆ, ਛੱਡ ਦੋ।
ਇਸੀ ਤਰ੍ਹਾਂ ਜੈਸੇ ਆਰੀ ਵਾਲੀ ਥੱਪੜ
ਪਰ ਇਹਨਾਂ ਨੇ ਆਰੀ ਕੱਢੀ ਹੋਈ ਸੀ, ਇਹਦੇ ਮੁੰਡੇ ਨੇ ਇੱਥੇ ਰੱਖੀ ਹੋਈ ਸੀ। ਦੱਸੋ ਤੁਸੀਂ ਕਿੱਡੀ ਵੱਡੀ ਗੱਲ ਆ ਇਹ। ਅੱਜ ਇਹ ਕੁਛ ਕਰ ਰਹੇ, ਕੱਲ ਕੁਛ ਹੋਰ ਵੀ ਕਰ ਰਹੇ ਆ।
नहीं, आप आरी क्यों निकाली थी? आपकी वीडियो- फोटो में भी आ रही है, फोटो में नहीं। आपको पहले आपने आरी निकाली थी?
बाबू, ये पूजा करने जा रहे थे, आज विश्वकर्मा पूजा है, पूजा करने जा रहे थे, बोले कि साफ करके मैं जा रहा हूँ।
वो कह रहे कि पूजा करने ਚੱਲੇ ਸੀ ਆਰੀ ਲੈ ਕੇ।
अच्छा, आप बर्तन में लगा
हाँ जी।
ਲੜਾਈ ਕਰਕੇ ਲੜਾਈ ਕਰਕੇ ਸਾਰਾ ਕੁਛ ਕਰਕੇ ਇਹ ਬਾਅਦ ਚੋਂ ਬਾਅਦ ਚੋਂ ਪੂਜਾ ਕਰਨ ਗਏ ਆ।
नहीं जाएंगे हम अंदर। अंदर नहीं जा सकते हम।
ਬਾਅਦ ਚੋਂ ਭਾਜੀ ਪੂਜਾ ਕਰਨ ਗਏ, ਸਾਰਾ ਕੁਛ ਇਹਨਾਂ ਨੇ ਹਮਲਾ ਹਮਲਾ ਕਰਕੇ ਫੇਰ ਗਏ ਪੂਜਾ ਕਰਨ।
ਕਿੱਦਾਂ ਮਾਹੌਲ ਸ਼ਾਂਤ ਹੋਊਗਾ ਜੀ ਜੇ ਇਦਾਂ ਦੇ ਲੋਕ ਪ੍ਰਵਾਸੀ ਵਿੱਚ ਪੰਜਾਬ
ਇੱਥੇ ਲੋਕ ਰਹੋਗੇ, ਇੱਥੇ ਕੋਈ ਸੇਫ ਨਹੀਂ ਹੈਗਾ।
ਅੱਛਾ, ਇਸ ਇਲਾਕੇ ਦੇ ਬੂਟਾ ਪਿੰਡ ਦੇ ਵਿੱਚ
ਇੱਥੇ ਕੋਈ ਸੇਫ ਨਹੀਂ ਹੈਗਾ ਕੋਈ ਬੰਦਾ, ਪ੍ਰਵਾਸੀ ਰਹਿਣਗੇ, ਕੋਈ ਸੇਫ ਨਹੀਂ ਹੈਗਾ।
ਕਿਉਂਕਿ ਹੁਣ ਵੀ ਅਸੀਂ ਪੂਰੇ ਮਹੱਲੇ ਨੂੰ ਪੁੱਛਿਆ, ਮਹੱਲਾ ਪੂਰਾ ਕਹਿ ਰਿਹਾ ਕਿ ਇਹ ਕਾਫੀ ਇਹਨਾਂ ਨੇ ਗੰਦ ਪਾਇਆ ਇੱਥੇ ਮਹੱਲੇ ਦੇ ਵਿੱਚ, ਤੇ ਕਿਉਂ ਮਾ- ਜਿਹੜੇ ਇੱਥੇ ਜਿਹੜੇ ਮਾਲ ਮਕਾਨ ਹੈ, ਉਹ ਕਿਉਂ ਨਹੀਂ ਧਿਆਨ ਦੇ ਰਹੇ ਇਸ ਚੀਜ਼ ਬਾਰੇ?
ਉਹ ਅਸੀਂ ਜੇ ਅਸੀਂ ਇਹਨਾਂ ਨੂੰ ਇਹਨਾਂ ਨੂੰ ਅਸੀਂ ਇੱਧਰ ਸਾਹਮਣੇ ਰਹਿੰਦੇ ਜੇ, ਹੁਣ ਦੇਖੋ ਭਾਜੀ, ਅਸੀਂ ਤਾਂ ਜੇ ਕੋਈ ਲੜਦਾ ਸੀ ਛੁਡਾਉਣ ਤਾਂ ਜਾਣਾ ਹੀ ਆ ਵਿੱਚ ਨਾ।
ਹੂੰ।
ਸਾਨੂੰ ਉਹ ਕਹਿੰਦਾ ਤੁਸੀਂ ਇੱਧਰ ਨਾ ਆਓ, ਹਨਾ।
ਹੂੰ।
ਹੁਣ ਦੇਖੋ ਜਿੱਦਾਂ ਇਹ ਹੱਥੋਂ ਪਾਈ ਹੋ ਗਏ, ਜੇ ਇਹਨੂੰ ਕੱਲ ਨੂੰ ਕੁਝ ਹੋ ਜਾਂਦਾ ਕੌਣ ਜ਼ਿੰਮੇਵਾਰ ਸੀ? ਉਹਨੂੰ ਇਹ ਗੱਲ ਪੁੱਛੇ ਜਾਂਦਾ ਆ।
ਹੂੰ।
ਫਿਰ ਇਹ ਗੱਲ ਤੁਸੀਂ ਮਾਲਕ ਮਕਾਨ ਨੂੰ ਪੁੱਛੋ, ਜੇ ਕੱਲ ਨੂੰ ਕੋਈ ਵਾਰਦਾਤ ਹੋ ਗਈ, ਉਹ ਜ਼ਿੰਮੇਵਾਰ ਹੈਗਾ?
ਤੁਸੀਂ ਕਦੋਂ ਦਾ ਰਹਿ ਰਹੇ ਸੀ ਇਸੇ ਘਰ ਦੇ ਵਿੱਚ, ਬੂਟਾ ਪਿੰਡ ਦੇ ਵਿੱਚ?
ਚਾਰ ਮਹੀਨੇ ਹੋ ਗਏ ਇੱਥੇ ਆਇਆਂ ਨੂੰ।
ਅੱਛਾ, ਚਾਰ ਮਹੀਨੇ। ਇਹ ਕਦੋਂ ਦੇ ਰਹਿ ਰਹੇ ਇੱਥੇ?
ਇਹ ਤਾਂ ਹੁਣ ਜੇ ਆਏ ਆ।
ਅੱਛਾ, ਹੁਣ ਆਏ ਆ।
ਹੁਣ ਆਏ।
ਤੇ ਹੁਣ ਆ ਕੇ ਇੱਥੇ ਸਿੱਧਾ ਹੀ ਇਹਨਾਂ ਨੇ ਆਪਣੇ
ਰਹਿੰਦੇ ਸੀ, ਉਧਰੋਂ ਕਮਰਾ ਇਹਨਾਂ ਦਾ ਵਿਹਲਾ ਕਰਾਤਾ, ਕੁਛ ਕਰਦੇ ਹੋਗੇ ਤਦੇ ਵਿਹਲਾ ਕਰਾਇਆ, ਹੁਣ ਇੱਥੇ ਆ ਗਏ ਇਹ।
ਹੂੰ, ਮਤਲਬ ਕਿ ਝਗੜਾ ਸਾਰਾ ਪਾਣੀ ਨੂੰ ਮਾੜਾ ਡੋਲਣ ਨੂੰ ਲੈ ਕੇ।
ਬਸ ਮਾੜੇ ਜੀ ਪਾਣੀ ਤੇ ਗੱਲ ਹੋਈ ਹੈ, ਕੋਈ ਗੱਲ ਨਹੀਂ ਏਦਾਂ ਦੀ ਹੋਈ।
ਆ ਬਿਲਕੁਲ ਦੇਖੋ ਜੀ, ਇੱਕ ਪਾਸੇ ਪੂਰਾ ਮਹੱਲਾ ਇਕੱਠਾ ਤੇ ਦੂਸਰੇ ਪਾਸੇ ਜਿਹੜੇ ਪ੍ਰਵਾਸੀ ਖੜੇ ਆ, ਉਹਨਾਂ ਦਾ ਕਹਿਣਾ ਕਿ ਇਹਨਾਂ ਨੇ, ਅੱਛਾ, ਇਹਨਾਂ ਨੇ ਮਾਰਿਆ ਸੀ ਉਹਨਾਂ ਨੂੰ?
ਨਹੀਂ, ਇਹਨਾਂ ਨੇ ਇਹ ਲੈ ਕੇ ਗਿਆ, ਇਹਨੇ ਉਹਨੂੰ ਇਹਨੇ ਉਹਨੂੰ ਸਲਾਹ ਦਿੱਤੀ ਤੂੰ ਜਾ ਕੇ ਆਪਣੇ ਕੱਪੜੇ ਪਾਰ, ਆਪਣੇ ਜਾ ਕੇ ਟੱਕ ਲਾ। ਇਹ ਲਾ ਕੇ ਆਇਆ, ਇਹ ਲੈ ਕੇ ਗਿਆ। ਇਹ ਚੰਗਾ ਭਲਾ ਇੱਥੋਂ ਗਿਆ, ਉਹ ਕੈਮਰਾ ਲੱਗਾ, ਤੁਸੀਂ ਰਿਕਾਰਡਿੰਗ ਚੈੱਕ ਕਰਾ ਸਕਦੇ ਹੋ। ਹੱਥ 'ਚ ਪਲੇਟ ਇਹ ਆਪ ਟੱਕ ਲਾ ਕੇ ਆਇਆ, ਤੇਰੀ ਪੂਜਾ ਦਾ ਬਹਾਨਾ ਬਣਾ ਰਿਹਾ ਇਹ।
ਗਿਆ ਆ, ਪੂਜਾ
ਅੱਛਾ, ਤੇ ਇਹ ਘਰ ਦੇ ਵਿੱਚ ਇਹ ਪ੍ਰਵਾਸੀ ਹੋਰ ਵੀ ਰਹਿੰਦੇ, ਇਕੱਲੇ ਹੀ ਰਹਿੰਦੇ ਆ?
ਇਹ ਦੋ ਜਣੇ ਆ, ਇਹ ਪੰਜਾਬੀ ਦੋ ਘਰ ਇਹ ਆ।
ਤੇ ਇਹ ਪੰਜਾਬੀ ਇੱਕੋ ਹੀ ਘਰ ਹੈ?
ਦੋ ਘਰ ਇਹਨਾਂ ਦੇ।
ਪੰਜਾਬੀ ਦੋ ਘਰ, ਦੋ ਪ- ਪ੍ਰਵਾਸੀਆਂ ਦੇ ਆ। ਤੇ ਮਾਲਕ ਮਕਾਨ ਨੂੰ ਜਾਂ ਪੁਲਿਸ ਨੂੰ ਤਨਾਹ ਦਿੱਤੀ ਹੈ ਕਿ ਇਦਾਂ ਦਾ ਕਰਕੇ ਆ? ਕੀਤਾ ਫੋਨ ਪੁਲਿਸ ਨੂੰ?
ਉਹ ਅਸੀਂ ਇਹਨਾਂ ਨੂੰ ਪੁੱਛਦੇ ਪਏ, ਕਹਿੰਦੇ ਸਾਨੂੰ ਨਾਂ ਦੱਸ ਦਿਓ ਪੁੱਛ ਕੇ ਇਹਨਾਂ ਦਾ। ਇਹ ਸਾਨੂੰ ਨਾਂ ਨਹੀਂ ਦੱਸਦੇ, ਸਾਨੂੰ ਕੋਈ ਨੰਬਰ ਨਹੀਂ, ਸਾਨੂੰ ਕੋਈ ਐਡਰੈਸ ਨਹੀਂ ਦੱਸ ਰਹੇ ਹੈਗੇ, ਕੁਛ ਨਹੀਂ ਕਰ ਰਹੇ। ਪੁਲਿਸ ਵਾਲੇ ਤੇ ਜ਼ਰੂਰ ਅਸੀਂ ਕਾਰਵਾਈ ਉਹਨਾਂ ਨੂੰ ਕਹਿੰਦੇ ਕਿ ਅਸੀਂ ਆਉਂਦੇ, ਹਾਲੇ ਤੱਕ ਉਹ ਵੀ ਨਹੀਂ ਆਏ ਹੈਗੇ।
ਹੂੰ
ਪਰਚਾ ਜ਼ਰੂਰ ਅਸੀਂ ਦੇ ਆਏ ਆ।
ਹੂੰ ਨਹੀਂ, ਥਾਣੇ ਗਏ ਸੀ ਤੁਸੀਂ? ਕਿਹੜੇ ਥਾਣੇ ਗਏ ਸੀ ਤੁਸੀਂ?
ਛੇ ਨੰਬਰ ਠ- ਚੌਂਕੀ।
ਅੱਛਾ, ਛੇ ਨੰਬਰ ਥਾਣੇ ਗਏ ਆ। ਮੌਕਾ ਦੇਖਣ ਆਏ ਇੱਥੇ ਕਿ ਮਾਹੌਲ ਦੇਖਣ ਆਏ ਆ?
ਕੋਈ ਵੀ ਨਹੀਂ ਸਾਰਾ, ਅਸੀਂ ਉੱਪਰ ਵੀ ਫੋਨ ਕੀਤਾ, ਸਾਡੀ ਕਾਰਵਾਈ ਨਹੀਂ ਹੋਈ ਹੈਗੀ, ਕੋਈ ਵੀ ਨਹੀਂ ਹੋਈ ਹੈਗੀ। ਇੱਥੇ ਕੋਈ ਇੱਕ ਅੱਧਾ ਮਰ ਜਾਂਦਾ।
ਕਰ ਜੂਗਾ।
ਮੈਡਮ ਦੇਖੋ, ਇੱਕ ਜਿਹੜੀ ਹੁਸ਼ਿਆਰਪੁਰ ਚ ਘਟਨਾ ਇੰਨੀ ਮਾੜੀ ਹੋਈ ਹੈ ਬੱਚੇ ਦੇ ਨਾਲ, ਉਸ ਤੋਂ ਬਾਅਦ ਇਹ ਸੋਢਲ ਸੋਢਲ ਜਿਹੜਾ ਉੱਥੇ ਦੇਵੀ ਤਲਾਬ ਦੇ ਲੋਧ ਬਾਬਾ ਚੌਂਕ ਦੇ ਕੋਲ ਹੋਈ ਹੈ, ਪੰਜ ਸਾਲ ਦੀ ਕੁੜੀ ਦੇ ਨਾਲ ਉਹਨੇ ਅ, ਜਿਹੜਾ ਦੁਸ਼ਟ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਜੋ ਉੱਥੇ ਉਹਦੀ ਮਾਂ ਨੇ ਫੜਿਆ ਉਹਨੂੰ ਖੁਦ ਉੱਥੇ। ਤੇ ਇਦਾਂ ਦਾ ਮਾਹੌਲ ਘਰ ਪ੍ਰਵਾਸੀ ਰਹੇ ਆ, ਕਿਉਂ ਇਦਾਂ ਦਾ?
ਅੱਗ ਲਾ ਕੇ ਫੂਕ ਦੇਣਾ ਚਾਹੀਦਾ ਚੌਂਕ 'ਚ ਪਈਆਂ ਨੂੰ।
ਹੂੰ।
ਬਹੁਤ ਗੰਦ ਪਾਇਆ ਹੋਇਆ ਇਹਨਾਂ ਨੇ। ਸਰਕਾਰ ਨੂੰ ਵੀ ਨੀ ਮੌਕਾ ਦੇਣਾ ਚਾਹੀਦਾ, ਖੁਦ ਹੀ ਇਹਨਾਂ ਨੂੰ ਆਪ ਹੀ ਅੱਗ ਲਾ ਕੇ ਫੂਕ ਦੋ ਇਹਨਾਂ ਨੂੰ, ਫੇਰ ਅਕਲ ਆਣੀ ਆ। ਉਦਾਂ ਇਹਨਾਂ ਨੂੰ ਅਕਲ ਨਹੀਂ ਆਣੀ ਆ।
ਹੂੰ।
ਇਹ ਆਪਣੇ ਹੈ ਨਹੀਂ ਆਪਣੇ ਕਾਸਟ ਦੇ ਇੱਥੇ ਪ੍ਰਵਾਸੀ, ਇਹਨਾਂ ਦਾ ਕੀ ਪਤਾ, ਦੋ ਦੋ ਆਧਾਰ ਕਾਰਡ ਬਣਾਏ ਹੋਏ ਆ, ਇਧਰੋਂ ਕਾਂਡ ਕਰਕੇ ਉਧਰ ਚੱਲ ਜਾਂਦੇ, ਉਧਰੋਂ ਕਾਂਡ ਕਰਕੇ ਇੱਧਰ ਆ ਜਾਂਦੇ ਆ।
ਹੂੰ ਇਹ ਚੀਜ਼ ਦੇਖੋ ਆਮ ਬੰਦੇ ਨੂੰ ਪਤਾ, ਸਰਕਾਰਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਚੀਜ਼ਾਂ ਨੂੰ?
ਸਰਕਾਰਾਂ ਹੋ ਗਈਆਂ, ਸਰਕਾਰਾਂ ਨੇ ਵੋਟਾਂ ਲੈਣੀ ਹੁੰਦੀਆਂ, ਸਰਕਾਰਾਂ ਆ ਜਾਂਦੀਆਂ, ਹੱਥ ਜੋੜ ਜੋੜ ਵੋਟਾਂ ਲੈ ਕੇ ਜਾਂਦੀਆਂ ਆ। ਇੱਥੇ ਕੋਈ ਗਰੀਬ ਮਰਦਾ ਹੋਵੇ, ਹੁਣ ਇੱਥੇ ਪ੍ਰਧਾਨ ਮੰਤਰੀ ਦੇ ਬੱਚੇ ਨਾਲ ਕੁਛ ਹੋਇਆ ਹੁੰਦਾ ਨਾ, ਪ੍ਰਧਾਨ ਮੰਤਰੀ ਦੇ ਬੱਚੇ ਨਾਲ ਹੁਣੇ ਇੱਥੇ ਪੁਲਿਸ ਲੈਣੋਂ ਲੈਣ ਲੱਗ ਜਾਣੀ ਸੀ। ਉਹ ਛੋਟੇ ਜਿਹੇ ਮਾਸੂਮ ਦੇ ਬੱਚੇ ਨੂੰ ਮਾਰ ਦਿੱਤਾ, ਕੌਣ ਉਹਦੇ ਨਾਲ ਕੋਈ ਖੜਾ? ਕੋਈ
ਕਿਉਂਕਿ ਛੋਟੀ ਜਿਹੀ ਲੜਕੀ ਪਿਓ ਨੂੰ ਚੁੱਪ ਕਰਾ ਰਹੀ ਹੈ ਆਪਣੇ ਨੂੰ, ਹੌਸਲਾ ਦੇ ਰਹੀ ਹੈ।
ਹੌਸਲਾ ਦੇ ਰਹੀ ਤੇ ਸਾਡਾ ਦਿਲ ਪਾੜ ਗਿਆ ਖਬਰ ਦੇਖ ਕੇ। ਅਸੀਂ ਜਦੋਂ ਖਬਰ ਖੋਲੀ ਦਾ, ਫੇਸਬੁੱਕ ਖੋਲੀ, ਸਾਡੇ ਅੱਖਾਂ 'ਚੋਂ ਅੱਥਰੂ ਡਿੱਗਦੇ ਸਾਡੇ। ਉਸ ਬੱਚੇ ਨੂੰ, ਛੋਟੇ ਜਿਹੇ ਨੂੰ ਕਿਸ ਬੇਰਹਿਮੀ ਨਾਲ ਮਾਰਿਆ, ਉਹਦੇ ਹੱਥ ਵੀ ਨਹੀਂ ਕੰਬੇ ਇਨਸਾਨ ਦੇ। ਉਹ ਇਨਸਾਨ ਨਹੀਂ, ਉਹ ਦਰਿੰਦੇ ਆ ਇਹ। ਇਹਨਾਂ ਨੂੰ ਜਲਦ ਤੋਂ ਜਲਦ ਇੱਥੋਂ ਕੱਢਣਾ ਚਾਹੀਦਾ ਵਾ। ਅੱਜ ਨਾ ਕਮਰ ਕੱਸੀ, ਕਦੇ ਵੀ ਨਹੀਂ ਕੱਸ ਹੋ ਸਕਦੀ। ਇਹਨਾਂ ਦਾ ਦਰਿੰਦਗੀ ਵੱਧਦੀ ਜਾਣੀ ਇਹਨਾਂ ਦੀ, ਇਹ ਨਹੀਂ ਡਰਦੇ।
ਕਿਉਂਕਿ ਅਸੀਂ ਆਪਣੇ ਬੱਚੇ ਜਿਹੜੇ ਘਰੋਂ ਕੱਢਣੇ ਹੁਣ ਜਿਹੜੇ ਮੁਸ਼ਕਲ ਹੋ ਗਏ ਆ।
ਮੁਸ਼ਕਲ ਹੋ ਗਏ।
ਮੁਸ਼ਕਲ ਹੋ ਗਿਆ। ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਦੇ, ਅਸੀਂ ਕੰਮ ਕਾਰ ਤੇ ਵੀ ਜਾਣਾ ਆ। ਅਸੀਂ ਮਗਰੋਂ ਸਪੈਸ਼ਲ ਕਹਿ ਕੇ ਜਾਈਦਾ ਆਪਣੀਆਂ ਭਾਬੀਆਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਬੱਚਿਆਂ ਦਾ ਧਿਆਨ ਰੱਖਿਓ। ਅਸੀਂ ਤਾਂ ਕਹਿੰਦੇ ਜਲਦ ਤੋਂ ਜਲਦ ਸਰਕਾਰ ਨੇ ਕੁਛ ਨਾ ਕੀਤਾ, ਸਾਨੂੰ ਖੁਦ ਹੀ ਕਦਮ ਚੱਕਣੇ ਪੈਣਾ ਇਸ ਖਿਲਾਫ, ਭਈਆਂ ਖਿਲਾਫ। ਇਹਨਾਂ ਨੂੰ, ਪ੍ਰਵਾਸੀਆਂ ਨੂੰ ਇੱਥੋਂ ਕੱਢਣੇ ਚਾਹੀਦੇ ਆ। ਜਿੱਥੇ ਨੇ ਜਿੱਥੇ ਦੇ ਲੋ ਭਈਆਂ ਦੀਆਂ ਰੇਹੜੀਆਂ ਲੱਗੀਆਂ ਆ।
ਹੂੰ
ਤੁਸੀਂ ਜੋ ਨਾ ਸੋ ਭਈਏ ਇੱਥੇ ਕਰਦੇ ਰਹਿ ਕੇ ਦੋ ਦੋ ਆਧਾਰ ਕਾਰਡ ਬਣਾਉਂਦੇ, ਪੱਕੇ ਮਕਾਨ ਲੈ, ਰਾਸ਼ਨ ਕਾਰਡ ਬਣਾਏ।
ਕਿਉਂਕਿ ਉਹ ਵੀ ਚੈੱਕ ਨਹੀਂ ਕੀਤੇ ਹੋਣੇ ਇਹਨਾਂ ਦੇ, ਕਿਉਂਕਿ ਉਧਰ ਵੀ ਆਧਾਰ ਕਾਰਡ, ਇੱਧਰ ਵੀ ਆਧਾਰ ਕਾਰਡ ਹੈ।
ਨਾ।
ਉੱਤੇ ਹੀ ਰੱਖ ਲੈਂਦੇ ਆ।
ਹੂੰ
ਜੇ ਸਰਕਾਰ ਕੋਲ, ਸਰਕਾਰ ਦੇ ਹੱਥ ਖੜੇ, ਸਰਕਾਰ ਸਾਨੂੰ ਦੱਸ ਦੇ, ਅਸੀਂ ਕਰ ਦਿੰਦੇ ਆ ਫਿਰ। ਸਾਡੇ ਚੂੜੀਆਂ ਨਹੀਂ ਪਾਈਆਂ ਹੋਈਆਂ ਆ, ਅਸੀਂ ਕਰ ਲੈਂਦੇ ਆ।
ਹੂੰ ਕੀ ਮੰਗ ਕੀ ਕਰਦੇ ਆ ਅਸੀਂ, ਜਿੱਦਾਂ ਭਾਜੀ ਦੇ ਨਾਲ ਕੁੱਟਮਾਰ ਹੋਈ ਹੈ ਜਿਹੜਾ?
ਮੰਗ ਅਸੀਂ ਇਹੀ ਕਰਦੇ ਆ, ਪ੍ਰਵਾਸੀਆਂ ਨੂੰ ਜਲਦ ਤੋਂ ਜਲਦ ਇੱਥੋਂ ਕੱਢਿਆ ਜਾਵੇ ਜਲੰਧਰ ਚੋਂ ਵੀ ਸਾਰੇ।
ਆ ਬਿਲਕੁਲ।
ਤੇ ਮੁੰਡੇ ਨੂੰ ਇਨਸਾਫ।
ਮੁਲਕੇ ਮੁੰਡਾ ਦੇਖੋ ਜੀ, ਪੰਜਾਬੀ ਦੱਸਿਆ ਜਾ ਰਿਹਾ ਹੈ, ਕਿਰਾਏ ਤੇ ਰਹਿ ਰਿਹਾ ਸੀ ਇੱਥੇ ਹੀ ਤੇ ਨਾਲ ਹੀ ਜਿਹੜੇ ਕਿਰਾਏ ਤੇ ਪ੍ਰਵਾਸੀ ਰਹਿ ਰਹੇ ਸੀ। ਪਾਣੀ ਨੂੰ ਡੋਲਣ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ, ਉਸ ਤੋਂ ਬਾਅਦ ਇਹ ਕੱਢਿਆ ਕੀ ਸੀ? ਇਹ ਤਾਂ ਕੀ ਕੱਢੀ ਸੀ ਇਹਨੇ? ਆਰੀ ਕੱਢ ਲਈ।
ਲੱਕੜ ਵੱਢਣ ਵਾਲੀ ਜੀ।
ਅੱਛਾ।
ਉਹਨਾਂ ਮੇਰੇ ਇੱਥੇ ਚੋਟ ਮਾਰੀ ਆ ਤੇ ਪਹਿਲਾਂ ਫੇਰ ਇੱਥੇ ਰੱਖੀ, ਫੇਰ ਇੱਥੇ ਮਾਰਿਆ।
ਨਹੀਂ, ਇੰਨੇ ਹੌਸਲੇ ਹੋ ਗਏ ਜੀ ਇਹਨਾਂ ਨੇ, ਸਿੱਧਾ ਹੀ ਜਿੱਦਾਂ ਤੁਸੀਂ ਕਹਿੰਦੇ ਜਿੱਦਾਂ ਥੱਲੇ ਪਾ ਲਿਆ ਸੀ ਤੇ ਕੱਢਿਆ ਉਹਨੂੰ ਬਾਹਰ।
ਅੱਛਾ, ਭਾਬੀ ਤੋਂ ਨਾ ਛਡਾਵੇ, ਉਹ ਸਾਡਾ ਜਵਾਕ ਛੋਟਾ ਜਿਹਾ, ਉਹ ਲੈ ਲਿਆ ਇਹਨਾਂ ਨੇ ਥੱਲੇ, ਉਹ ਕੱਢਿਆ ਮਸੀ।
ਅੱਛਾ।
ਫਟਾਫਟ ਸਾਨੂੰ ਸਮਝਣਾ ਵੀ ਕੀ ਕਰੀਏ।
ਮੱਕੀ ਬਾਕੀ ਬਾਕੀ ਜਿਹੜੇ ਬਾਅਦ ਚੋਂ ਆਏ ਸੀ ਪ੍ਰਵਾਸੀ?
ਬਾਕੀ ਬਾਅਦ ਚੋਂ ਆਏ ਸੀਗੇ ਸਾਰੇ। ਮੇਰੇ ਤੋਂ ਕੱਲੀ ਤੋਂ ਛਡਾਏ ਨਾ ਇਹਨਾਂ ਨੇ, ਮੈਨੂੰ ਇੱਥੋਂ ਫੜ ਲਿਆ, ਮੇਰੇ ਇੱਥੋਂ ਗਲਾ ਇਦਾਂ ਹੋ ਗਿਆ, ਮੈਂ ਛਡਾਉਂਦੀ ਸੀ।
ਅੱਛਾ। ਹੂੰ।
ਆ ਦੇਖੋ, ਮੇਰੇ ਵੀ ਨੋ ਨੂੰ ਬੱਚੇ।
ਬਾਕੀ ਹੁਣ ਪੰਜਾਬ ਦੇ ਵਿੱਚ ਫਿਰ ਗੁੰਡਾ ਰਾਜ ਹੋ ਗਿਆ ਪ੍ਰਵਾਸੀਆਂ ਦਾ।
ਮੈਂ ਕਹਿੰਦੀ ਭਈਆਂ ਦੀ ਜ਼ਿਆਦੀ ਹੋ ਗਈ, ਚੜਾਈ ਹੋ ਗਈ ਆ।
ਹੂੰ
ਪੰਜਾਬੀਆਂ ਨੇ ਸਾਡੇ ਦੇ ਥੱਲੇ, ਭਈਆਂ ਨੇ ਤਾਂ ਪਾਇਆ ਇੱਥੇ ਗੰਦ।
ਹੂੰ ਤੇ ਰਹਿਣਾ ਮੁਸ਼ਕਲ ਹੋ ਗਿਆ ਜੀ ਹੁਣ ਸਾਡਾ ਫਿਰ ਇਦਾਂ।
ਬਹੁਤ ਰਹਿਣਾ ਮੁਸ਼ਕਲ ਹੋ ਗਿਆ ਸਾਡਾ ਤਾਂ। ਅਸੀਂ ਤਾਂ ਆਪਣੇ ਘਰਾਂ 'ਚ ਹੀ ਨਹੀਂ ਸੇਫ ਹੈਗੇ ਆ।
ਹੂੰ
ਅਸੀਂ ਆਪਣੇ ਬੱਚਿਆਂ ਨੂੰ ਨਹੀਂ ਬਾਹਰ ਘੱਲ ਸਕਦੇ। ਇਹਨਾਂ ਦਾ ਭਈਆਂ ਦਾ ਕੀ ਪਤਾ ਕਦੋਂ ਵਾਰਦਾਤ ਕਰਕੇ ਚੱਲ ਜਾਣ ਇਹ।
ਹੂੰ।
ਇਹਨਾਂ ਦਾ ਕੋਈ ਭਰੋਸਾ ਹੈਗਾ?
ਹੂੰ।
ਜਾਂ ਸਰਕਾਰ ਜ਼ਿੰਮੇਵਾਰ ਹੈਗੀ ਆ?
ਹੂੰ।
ਨਹੀਂ ਹੈਗੀ ਜ਼ਿੰਮੇਵਾਰ ਸਰਕਾਰ ਵੀ। ਸਰਕਾਰ ਨੂੰ ਇੰਨਾ ਪਤਾ, ਵੋਟਾਂ ਲੈਣ ਦਾ ਪਤਾ ਘਰੋਂ ਘਰੀ ਆ ਕੇ।
ਹੂੰ।
ਕੁਛ ਨਹੀਂ ਕਰ ਸਕਦੀ ਇਹ ਸਰਕਾਰ, ਇਹ ਗੁੰਗੀ ਆ ਸਰਕਾਰ।
ਤੇ ਵਾਅਦੇ ਖੋਖਲੇ ਸਾਰੇ ਜਿਹੜੇ ਵਾਅਦੇ।
ਖੋਖਲੇ, ਸਿਰਫ ਖੋਖਲੇ। ਕੁਰਸੀਆਂ ਚਾਹੀਦੀਆਂ ਇਹਨਾਂ ਨੂੰ, ਰਾਜਨੀਤੀਆਂ ਚਾਹੀਦੀਆਂ, ਬਸ ਉਹ ਇਹਨਾਂ ਨੂੰ ਮਿਲ ਜਾਣ, ਬਸ ਸਹੀ ਆ।
ਹੂੰ ਜੀ, ਜਿੱਦਾਂ ਤੁਸੀਂ ਕਹਿ ਰਹੇ ਕਿ ਬੰਦੇ ਨੂੰ ਥੱਲੇ ਵਾੜਿਆ ਸੀ, ਕੁਝ ਕਰ ਜਾਂਦੇ ਜੇ ਜੇ ਕੋਈ ਇਦਾਂ ਦੀ ਵਾਰਦਾਤ।
ਥੋੜੀ ਰਾਤ ਨੂੰ ਵਾਰਦਾਤ ਕਰ ਜਾਣ, ਕੌਣ ਜ਼ਿੰਮੇਵਾਰ ਆ? ਰਾਤੋਂ ਰਾਤ ਵਾਰਦਾਤ ਕਰਕੇ ਨਿਕਲ ਜਾਣ ਅਗਲੇ।
ਹੂੰ।
ਐਡਾ ਝਗੜਾ ਹੋਇਆ ਵਾ, ਸਭ ਕੁਝ ਹੋ ਰਿਹਾ, ਰਾਤੋਂ ਰਾਤ ਵਾਰਦਾਤ ਭਈਏ ਕਰਕੇ ਨਿਕਲ ਜਾਣ।
ਹੂੰ।
ਕੋਈ ਹੈਗੀ ਕੋਈ ਜ਼ਿੰਮੇਵਾਰ ਸਰਕਾਰ?
ਅ, ਬਿਲਕੁਲ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬੂਟਾ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ, ਜਿੱਥੇ ਦੇਖੋ ਜੀ ਸਾਰੇ ਜਿਹੜੇ ਪੰਜਾਬੀ ਲੋਕ ਆਪਣੇ ਘਰਾਂ ਦੇ ਬਾਹਰ ਆ ਗਏ ਆ ਜੀ ਔਰ ਦੱਸਿਆ ਜਾ ਰਿਹਾ ਕਿ ਪ੍ਰਵਾਸੀ ਵੱਲੋਂ ਇਹ ਪੰਜਾਬੀ ਨੂੰ ਔਰ ਉਹਦੀ ਲੇਡੀਜ਼ ਦੇ ਉੱਤੇ ਜਿਹੜਾ ਹੱਥ ਪਾਇਆ ਗਿਆ ਵਾ ਤੇ ਨਾਲ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਪ੍ਰਵਾਸੀ ਦਾ ਔਰ ਪੰਜਾਬੀ ਦਾ ਦੋਨਾਂ ਦਾ ਤੁਹਾਡੇ ਪੱਖ ਤੁਹਾਡੇ ਰੱਖਿਆ ਹੋਇਆ। ਕੌਣ ਸਹੀ ਹੈ ਜਿਹੜਾ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਆਪਣੀ ਰਾਏ ਦਿਓ। ਹੁਣ ਤੱਕ ਤੁਸੀਂ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ।